ਜੁੜ ਗਈ ਆ ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਸਤਿਗੁਰ ਪੂਰਾ ਢੇਸੀ ਆਇਆ, ਸਤਿਗੁਰ ਪੂਰਾ ਢੇਸੀ ਆਇਆ, ਲੱਗੀ ਮੌਜ ਬਹਾਰ, ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ। ਗਲ ਵਿੱਚ ਕਾਲੀ ਕੋਟੀ ਪਾਉਂਦਾ, ਗਲ ਵਿੱਚ ਕਾਲੀ ਕੋਟੀ ਪਾਉਂਦਾ, ਸੀਸ 'ਚ ਚਿੱਟੀ ਦਸਤਾਰ, ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਸੱਜੇ ਹੱਥ ਵਿੱਚ ਕੁੰਡਾ ਫੜਦਾ, ਸੱਜੇ ਹੱਥ ਵਿੱਚ ਕੁੰਡਾ ਫੜਦਾ, ਖੱਬੇ ਹੱਥ ਰੁਮਾਲ, ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਚਰਨੀਂ ਪਾਉਂਦਾ ਮਖਮਲ ਜੋੜਾ, ਚਰਨੀਂ ਪਾਉਂਦਾ ਮਖਮਲ ਜੋੜਾ, ਤਿੱਲੇ ਲਾਈ ਬਹਾਰ, ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਜਦੋਂ ਸਤਿਗੁਰ ਜੀ ਗੱਦੀ ਤੇ ਆਉਂਦੇ, ਜਦੋਂ ਸਤਿਗੁਰ ਜੀ ਗੱਦੀ ਤੇ ਆਉਂਦੇ, ਖਿੜਦੀ ਆ ਗੁਲਜ਼ਾਰ, ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸੱਚਿਆਂ ਗੁਰਾਂ ਦੇ ਨਾਲ ਤਾਰ ਮੇਰੀ ਜੁੜ ਗਈ ਆ, ਜੁੜ ਗਈ ਆ। ਸਤਿਗੁਰ ਪਿਆਰੇ ਨਾਲ ਤਾਰ ਮੇਰੀ ਜੁੜ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।